ਕੌਮੀ ਇਨਸਾਫ ਮੋਰਚੇ ਦੀ ਹਮਾਇਤ ਕਰਨ ਆਏ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਕੁਰਬਾਨੀਆਂ ਇਸ ਟਾਈਮ ਔਰ ਸ਼ੁਰੂ ਤੋਂ ਹੀ ਜਿਹੜੀ ਦਿੱਤੀ ਜਾ ਰਹੀ ਹੈ, ਉਹ ਪੰਜਾਬ ਵੱਲੋਂ ਦਿੱਤੀ ਗਈ ਹੈ।
ਇਸ ਰੈਲੀ ਦੇ ਵਿੱਚ ਮੁਸਲਮ ਭਰਾ ਨੇ ਜਿਹੜੇ ਉਹ ਸਾਥ ਦੇਣ ਪਹੁੰਚੇ ਨੇ।
ਤੇ ਅੱਜ ਆਜ਼ਾਦੀ ਵਾਲਾ ਦਿਨ ਹੈ। ਅਸੀਂ ਕਹਿੰਦੇ ਜਿੰਨੇ ਟਾਈਮ ਤੋਂ ਇਹ ਕੌਮੀ ਇਨਸਾਫ ਮੋਰਚੇ ਦੇ ਲੱਗਿਆ ਹੋਇਆ ਮੋਰਚਾ, ਜੋ ਇਹ ਮੰਗ ਕਰ ਰਹੇ ਨੇ, ਬਿਲਕੁਲ 110% ਜਾਇਜ਼ ਮੰਗ ਹੈ ਇਹਨਾਂ ਦੀ। ਬੇਗੁਨਾਹ ਲੋਕ ਜੇਲ੍ਹਾਂ 'ਚ ਬੰਦ ਹੈ, ਸਜ਼ਾ ਵੀ ਪੂਰੀ ਕਰ ਚੁੱਕੇ ਹੈ, ਤਾਂ ਵੀ ਨਹੀਂ ਛੱਡ ਰਹੇ। ਇਹ ਇਸ ਤੋਂ ਬੜੀ ਕਿਆ ਸੀ? ਇਹ ਖੁਦ ਆਜ਼ਾਦੀ ਦਾ ਦਿਨ ਕਹਿ ਰਹੇ ਨੇ ਤੇ ਇਹਨਾਂ ਲਈ ਆਜ਼ਾਦੀ ਦਾ ਦਿਨ ਕਿੱਥੇ ਹੈ?
ਪੰਜਾਬ ਦੇ ਵਿੱਚ ਜੋ ਭਾਈਚਾਰਕ ਸਾਂਝ ਹੈ, ਉਸ ਦਾ ਕੋਈ ਤੋੜ ਨਹੀਂ ਹੈ। ਪੰਜਾਬ ਬੜੇ ਔਖੇ ਹਾਲਾਤਾਂ ਚੋਂ ਗੁਜ਼ਰਦਾ ਰਿਹਾ, ਪਰ ਪੰਜਾਬ ਦੇ ਵਿੱਚ ਇੱਕ ਮਿਸਾਲ ਵੱਡੇ ਪੱਧਰ ਤੇ ਕਾਇਮ ਰਹੀ ਔਰ ਉਹ ਮਿਸਾਲ ਲਗਾਤਾਰ ਜਾਰੀ ਹੈ, ਸਦੀਆਂ ਤੋਂ ਜਾਰੀ ਹੈ। ਪੰਜਾਬ ਦੇ ਵਿੱਚ ਜੋ ਭਾਈਚਾਰਕ ਸਾਂਝ ਹੈ, ਉਸ ਦਾ ਕੋਈ ਤੋੜ ਨਹੀਂ ਹੈ। ਤਾਂ ਬੰਦੀ ਸਿੰਘਾ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ ਅੱਜ ਇੱਕ ਖਾਸ ਦਿਨ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਹੈ, ਰੈਲੀ ਇੱਕ ਕੀਤੀ ਜਾ ਰਹੀ ਹੈ ਰੋਸ ਦੇ ਵਜੋਂ। ਇਸ ਰੈਲੀ ਦੇ ਵਿੱਚ ਮੁਸਲਮ ਭਰਾ ਨੇ ਜਿਹੜੇ ਉਹ ਸਾਥ ਦੇਣ ਪਹੁੰਚੇ ਨੇ। ਜਾਣਦੇ ਹਾਂ ਉਹਨਾਂ ਦੀ ਕੀ ਹਮਦਰਦੀ ਹੈ ਸਿੱਖਾਂ ਦੇ ਨਾਲ ਜਾਂ ਇਸ ਮੋਰਚੇ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਵੀਰੇ?
ਸਰ, ਪਟਿਆਲੇ ਤੋਂ ਜੀ, ਖਾਸ ਪਟਿਆਲਾ ਸ਼ਹਿਰ ਤੋਂ।
ਜ਼ਿਲ੍ਹਾ
ਹਾਂਜੀ, ਜ਼ਿਲ੍ਹਾ ਪਟਿਆਲਾ।
ਪਟਿਆਲਾ ਸ਼ਹਿਰ ਤੋਂ।
ਹਾਂਜੀ, ਪਟਿਆਲਾ ਸ਼ਹਿਰ ਤੋਂ ਜੀ।
ਔਰ ਤੁਸੀਂ ਖਾਸ ਇੱਥੇ ਹਮਾਇਤ ਕਰਨ ਆਏ ਹੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ?
ਹਾਂਜੀ, ਕੌਮੀ ਇਨਸਾਫ ਮੋਰਚੇ ਦੀ ਹਮਾਇਤ ਕਰਨ ਆਏ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਕੁਰਬਾਨੀਆਂ ਇਸ ਟਾਈਮ ਔਰ ਸ਼ੁਰੂ ਤੋਂ ਹੀ ਜਿਹੜੀ ਦਿੱਤੀ ਜਾ ਰਹੀ ਹੈ, ਉਹ ਪੰਜਾਬ ਵੱਲੋਂ ਦਿੱਤੀ ਗਈ ਹੈ ਆਜ਼ਾਦ ਦੀ ਵੀ। ਤੇ ਅੱਜ ਆਜ਼ਾਦੀ ਵਾਲਾ ਦਿਨ ਹੈ। ਅਸੀਂ ਕਹਿੰਦੇ ਜਿੰਨੇ ਟਾਈਮ ਤੋਂ ਇਹ ਕੌਮੀ ਇਨਸਾਫ ਮੋਰਚੇ ਦੇ ਲੱਗਿਆ ਹੋਇਆ ਮੋਰਚਾ, ਜੋ ਇਹ ਮੰਗ ਕਰ ਰਹੇ ਨੇ, ਬਿਲਕੁਲ 110% ਜਾਇਜ਼ ਮੰਗ ਹੈ ਇਹਨਾਂ ਦੀ। ਜਿੰਨੇ ਵੀ ਆ ਸਾਡੇ ਸਿੱਖ ਭਾਈਚਾਰਾ, ਬੇਗੁਨਾਹ ਲੋਕ ਜੇਲ੍ਹਾਂ 'ਚ ਬੰਦ ਹੈ, ਸਜ਼ਾ ਵੀ ਪੂਰੀ ਕਰ ਚੁੱਕੇ ਆ, ਤਾਂ ਵੀ ਨਹੀਂ ਛੱਡ ਰਹੇ। ਇਹ ਇਸ ਤੋਂ ਬੜੀ ਕਿਆ ਸੀ? ਇਹ ਖੁਦ ਆਜ਼ਾਦੀ ਦਾ ਦਿਨ ਕਹਿ ਰਹੇ ਨੇ ਤੇ ਇਹਨਾਂ ਲਈ ਆਜ਼ਾਦੀ ਦਾ ਦਿਨ ਕਿੱਥੇ ਆ? ਅੱਜ ਵੀ ਇਹਨਾਂ ਨੂੰ ਆਜ਼ਾਦੀ ਨਹੀਂ ਮਿਲ ਰਹੀ, ਪੂਰੀ ਸਜ਼ਾ ਹੋਣ ਤੋਂ ਬਾਅਦ ਵੀ ਨਹੀਂ ਮਿਲ ਰਹੀ। ਤੇ ਸਭ ਤੋਂ ਜ਼ਿਆਦਾ ਹਿੰਦੁਸਤਾਨ 'ਚ ਅਗਰ ਆਜ਼ਾਦੀ ਦਾ ਇਹਨਾਂ ਨੇ ਮਤਲਬ ਆਜ਼ਾਦੀ ਹਿੱਸਾ ਪਾਇਆ ਹੈ, ਤਾਂ ਸਿੱਖ ਕੌਮ, ਸਿੱਖ ਕਮਿਊਨਿਟੀ ਵੱਲੋਂ ਔਰ ਪੰਜਾਬ ਵੱਲੋਂ ਪਿਆ ਹੋਇਆ ਹੈ। ਤੇ ਅੱਜ ਇੰਨਾ ਮਤਲਬ ਮਾੜੇ ਹਾਲਾਤ ਹੋ ਚੁੱਕੇ ਹੈ ਅੱਜ।
ਹੁਣ ਜਿਨ੍ਹਾਂ ਨੇ ਆਜ਼ਾਦੀ 'ਚ ਆਪਣਾ ਯੋਗਦਾਨ ਪਾਇਆ, ਉਹਨਾਂ ਨਾਲ ਹੀ ਧੱਕਾ ਹੋ ਰਿਹਾ।
ਹਾਂਜੀ, ਉਹਨਾਂ ਨਾਲ ਹੀ ਇਕੱਠਾ ਹੈ।
ਅੱਜ ਖਾਸ ਤੌਰ ਤੇ ਤੁਸੀਂ ਪਹੁੰਚੇ ਹੋ ਇੱਥੇ।
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਇੱਕੋ ਹੀ ਮਕਸਦ ਹੈ ਉਰੇ ਆਉਣ ਦਾ ਜੀ, ਮਤਲਬ ਜਿਹੜੇ ਬੰਦੀ ਸਿੰਘ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਕੋਈ 28 ਸਾਲਾਂ ਤੋਂ, ਕੋਈ 35 ਸਾਲਾਂ ਤੋਂ ਜੇਲ੍ਹ ਦੇ ਅੰਦਰ ਸੈਂਟਰ ਸਰਕਾਰ ਨੇ ਮਤਲਬ ਇੱਕ ਤਰ੍ਹਾਂ ਦੇ ਉਹਨਾਂ ਨੇ ਜੇਲ੍ਹ 'ਚ ਧੱਕੇ ਹੋਏ ਨੇ। ਇਹ ਬਹੁਤ ਉਹਨਾਂ ਦੇ ਖਿਲਾਫ ਜ਼ੁਲਮ ਹੈ। ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਜਿਹਨਾਂ ਸਿੱਖਾਂ ਦੀ, ਮੁਸਲਮਾਨਾਂ ਤੇ ਸਿੱਖਾਂ ਦੀ ਬਹੁਤ ਜ਼ਿਆਦਾ ਕੁਰਬਾਨੀ ਹੈ ਦੇਸ਼ ਆਜ਼ਾਦ ਕਰਾਉਣ 'ਚ, ਤੇ ਅੱਜ ਉਸ ਨੂੰ ਹੀ ਮਤਲਬ ਇੰਨਾ ਉਸੇ ਨੂੰ ਆਜ਼ਾਦੀ ਨਹੀਂ ਮਿਲੀ ਰਹੀ 15 ਅਗਸਤ। ਇਹ ਸਾਡੇ ਲਈ ਕੋਈ ਆਜ਼ਾਦੀ ਨਹੀਂ ਹੈਗੀ। ਇਹ ਅਸੀਂ ਇਹਦੇ ਖਿਲਾਫ ਹਾਂ ਤੇ ਸਾਨੂੰ ਸੈਂਟਰ ਹੁਣੇ ਰਿਸਪੈਕਟਡ ਸੁਪਰੀਮ ਕੋਰਟ ਦੇ ਵੀ ਹੁਣੇ 2-3 ਦਿਨ ਪਹਿਲਾਂ ਉਹਨਾਂ ਨੇ ਹੀਅਰਿੰਗ ਹੋਈ ਹੈ ਤੇ ਉਹਨਾਂ ਹੀਅਰਿੰਗ 'ਚ ਵੀ ਉਹਨਾਂ ਨੇ ਬਿਲਕੁਲ ਸਾਫ਼ ਸਪਸ਼ਟ ਕਿਹਾ ਵੀ ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਨੇ, ਕੋਈ ਵੀ ਹੋ, ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰਿਆ ਜਾਵੇ। ਹੁਣ ਦੇਖੋ, ਸੁਪਰੀਮ ਕੋਰਟ ਨੇ ਆਪਣਾ ਬਿਆਨ ਦੇਤਾ ਜੀ, ਹੁਣ ਵੇਟ ਕਰ ਰਹੇ ਹਾਂ। ਸੁਪਰੀਮ ਕੋਰਟ ਉਮੀਦ ਹੁੰਦੀ ਹੈ ਵੀ ਨਿਆਂ ਦਊਗੀ, ਸੁਪਰੀਮ ਕੋਰਟ ਤੋਂ ਵੱਧ ਕੇ ਕੋਈ ਚੀਜ਼ ਹੀ ਨਹੀਂ ਹੈਗੀ।
ਹੋਰ ਕਿਸ ਤਰ੍ਹਾਂ ਦੀ ਹਮਦਰਦੀ ਤੁਹਾਡੀ ਹੈਗੀ ਹੈ? ਇੱਕ ਭਾਈਚਾਰਕ ਦੀ ਵੀ, ਭਾਈਚਾਰਕ ਸਾਂਝ ਦੀ ਵੀ ਵੱਡੀ ਮਿਸਾਲ ਹੈ।
ਹਾਂ, ਬਿਲਕੁਲ ਜੀ, ਸਿੱਖ ਤੇ ਮੁਸਲਮਾਨਾਂ ਦਾ ਇੱਕ ਬਹੁਤ ਪੁਰਾਣਾ ਬੈਕਗ੍ਰਾਉਂਡ ਚੱਲਿਆ ਆ ਰਿਹਾ ਹੈ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ, ਮਤਲਬ।
ਮਲੇਰਕੋਟਲੇ ਵਾਲੇ ਨਵਾਬ ਦੀ ਮਿਸਾਲ ਲੈ ਲਈਏ ਜਾਂ
ਹਾਂ, ਬਿਲਕੁਲ ਬਿਲਕੁਲ, ਉਹੀ ਸੇਮ। ਫਤਿਹਗੜ੍ਹ ਸਾਹਿਬ ਆਪਣੀ ਸਭਾ ਚੱਲਦੀ ਹੈ, ਉੱਥੇ ਤੁਸੀਂ ਦੇਖਦੇ ਹੋ, ਫਤਿਹਗੜ੍ਹ ਸਾਹਿਬ ਵਾਲੀ ਸਭਾ ਚੱਲਦੀ ਹੈ, ਤੁਸੀਂ ਦੇਖਦੇ ਹੋ ਮਲੇਰਕੋਟਲੇ ਦਿੱਲੀ ਅੰਦੋਲਨ ਚੱਲਿਆ ਜੀ, ਇੱਕ ਸਾਲ ਦਿੱਲੀ ਅੰਦੋਲਨ ਚੱਲਿਆ, ਉੱਥੇ ਮਲੇਰਕੋਟਲੇ ਵੱਲੋਂ ਉੱਥੇ 24 ਘੰਟੇ ਲੰਗਰ ਚੱਲਦਾ ਰਿਹਾ, ਬਿਲਕੁਲ ਚੌਲਾਂ ਦਾ, ਮਿੱਠੇ ਚੌਲ, ਤੇ ਤੁਹਾਨੂੰ ਯਾਦ ਹੋਊਗਾ, ਤੁਸੀਂ ਵੀ ਜਾਂਦੇ ਰਹੇ ਹੋ ਜੀ ਉੱਥੇ।
ਹਾਂ, ਮੈਂ ਉਸ ਲੰਗਰ ਤੇ ਵੀ ਤੁਹਾਨੂੰ ਮਿਲਦਾ ਰਿਹਾ, ਮੈਨੂੰ ਹੁਣ ਯਾਦ ਆਇਆ, ਤੁਸੀਂ ਵੀ ਹੁੰਦੇ ਸੀ ਉੱਥੇ ਮਲੇਰਕੋਟ, ਉੱਥੇ ਲੰਗਰ ਜਿਹੜਾ ਨਾਲ ਬਿਲਕੁਲ ਸਟੇਜ ਦੇ ਹੁੰਦਾ ਸੀ।
ਅੱਛਾ, ਨਹੀਂ, ਇੰਨੀ ਵਾਰ ਨਹੀਂ, ਮੈਂ ਦੋ ਤਿੰਨ ਵਾਰ ਹੀ ਗਿਆ ਜ਼ਿਆਦਾ।
ਦੋ ਤਿੰਨ ਵਾਰ ਤੁਸੀਂ ਮਿਲੇ, ਤੁਸੀਂ ਉੱਥੇ ਹੁੰਦੇ ਸੀ।
ਮੈਂ ਤਾਂ ਉਹ 24 ਘੰਟੇ ਉੱਥੇ ਹੀ, ਮੈਂ ਤਾਂ ਤੁਹਾਨੂੰ ਜਾਣਦਾ ਹੀ ਹਾਂ ਜੀ, ਮੈਂ ਤਾਂ ਉੱਥੇ ਹੀ ਦੇਖਦਾ ਸੀ ਜੀ, ਉੱਥੇ ਹੀ ਤੁਹਾਨੂੰ।
ਇਹ 24 ਘੰਟੇ ਇਹ ਤਾਂ ਲੱਗੇ ਰਹਿੰਦਾ।
ਤੇ ਤੁਸੀਂ ਹੁਣ ਬਸ ਇਹੀ ਦੁਆ ਹੈ ਸਾਡੀ ਪਰਮਾਤਮਾ ਅੱਗੇ, ਖੁਦਾ ਅੱਗੇ, ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕੀਤਾ ਜਾਵੇ, ਸਾਡੀ ਇਹੀ ਮੰਗ ਹੈ ਜੀ।
ਹੋਰ ਕਿਸ ਤਰ੍ਹਾਂ ਦਾ ਸਮਰਥਨ ਅੱਗੇ ਤੁਹਾਡਾ ਰਹੇਗਾ?
ਸਮਰਥਨ ਸਾਡਾ ਫੁੱਲ ਰਹੇਗਾ, ਜਿਵੇਂ ਵੀ ਇਹ ਸਾਨੂੰ ਕਾਲ ਕਰਨਗੇ, ਅਸੀਂ ਇਹਨਾਂ ਦੇ ਹਮੇਸ਼ਾ ਕੰਨੇ ਨਾਲ ਕੰਨਾ ਮਿਲਾ ਕੇ ਅਸੀਂ ਚੱਲਣ ਨੂੰ ਤਿਆਰ ਹਾਂ। ਇਹ ਸਾਨੂੰ ਹੁਕਮ ਕਰਨ, ਅਸੀਂ ਆਵਾਂਗੇ।
ਤੁਹਾਡੇ ਭਾਈਚਾਰੇ ਵੱਲੋਂ ਕਿੰਨੇ ਕੁ ਲੋਕ ਹੋਰ ਜਿਹੜੇ ਸ਼ਾਮਲ ਹੁੰਦੇ ਰਹਿੰਦੇ ਨੇ?
ਸ਼ਾਮ ਵਾਲੇ ਰੈਗੂਲਰ ਆਉਂਦੇ ਰਹਿੰਦੇ, ਜਿਹੇ ਜਿਹੇ ਪ੍ਰੋਗਰਾਮ ਦਿੰਦੇ ਨੇ, ਅਸੀਂ ਆਉਂਦੇ ਰਹਿੰਦੇ ਹਾਂ ਜੀ।
ਮਲੇਰਕੋਟਲੇ ਤੋਂ ਵੀ ਕੁਝ ਲੋਕ ਆਉਂਦੇ ਹੁੰਦੇ ਆ।
ਹਾਂ, ਆਏ ਨੇ, ਆਏ ਅੱਜ ਵੀ ਆਏ ਨੇ ਜੀ, ਮਲੇਰਕੋਟਲੇ ਤੋਂ ਵੀ ਆਏ ਹੋਏ ਨੇ ਅੱਜ ਜੀ।
ਤਾਂ ਬਿਲਕੁਲ ਜੀ, ਤਾਂ ਇਹ ਮੁਸਲਿਮ ਭਾਈਚਾਰਾ ਸਿੱਖਾਂ ਦੀ ਹਮਾਇਤ ਦੇ ਵਿੱਚ ਡਟ ਕੇ ਖੜਾ ਹੈ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਿਹਾ ਹੈ। ਇੱਥੇ ਅੱਜ ਆਪਣਾ ਸਮਰਥਨ ਦੇਣ ਪਹੁੰਚੇ ਸੀ। ਕੈਮਰੇ ਤੇ ਮੇਰਾ ਸਾਥ ਦੇ ਰਿਹਾ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ।